ਸਾਡੇ ਜਿਹੜੇ ਵੋਟਰਸ ਨੇ, ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਜੇ ਅਸੀਂ ਅੱਜ ਦੇ ਹਾਲਾਤਾਂ ਨੂੰ ਦੇਖੀਏ ਤਾਂ ਬੇਸ਼ੱਕ ਅਸੀਂ 22 ਵਾਲੀ ਜਿਹੜੀ ਇਲੈਕਸ਼ਨ ਸੀਗੀ ਵਿਧਾਨ ਸਭਾ ਵਾਲੀ, ਉਹਦੇ ਵਿੱਚ ਤਕਰੀਬਨ ਹੀ ਇਹ ਹੀ 9 ਹਲਕੇ ਜਿਹੜੇ ਆ ਲੋਕ ਸਭਾ ਦੇ, ਉਹਨਾਂ ਦੇ ਵਿੱਚੋਂ ਕਰੀਬ ਸਾਨੂੰ 20,000 ਤੋਂ ਵੀ ਥੱਲੇ ਵੋਟ ਪਈ ਸੀ। ਔਰ ਅੱਜ ਇਸ ਲੋਕ ਸਭਾ ਦੇ ਵਿੱਚ ਅਸੀਂ 1.25 ਲੱਖ ਵੋਟ ਜਿਹੜੀ ਹੈਗੀ ਆ, ਸਾਡੇ ਸਤਿਕਾਰਯੋਗ Hans Raj Hans ਜੀ ਭਾਜਪਾ ਦੇ ਚੋਣ ਨਿਸ਼ਾਨ ਤੇ ਲੈ ਕੇ ਗਏ ਆ। ਮੈਂ ਸਮੁੱਚੇ ਉਹ ਜਿਹੜੇ ਵੋਟਰਸ ਨੇ, ਸਮੁੱਚੇ ਉਹ ਜਿਹੜੇ ਵਰਕਰਸ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਔਰ ਇਸ ਗ੍ਰਾਫ ਨੂੰ 1 ਲੱਖ ਤੋਂ ਉੱਤੇ ਵੋਟ ਜਿਹੜੀ ਆ ਵਧਾਈ ਆ, ਮੈਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ। ਔਰ ਜੇ ਅਸੀਂ ਫਿਗਰਸ ਦੇਖੀਏ ਤਾਂ ਅਸੀਂ ਬਹੁਤ ਜ਼ਿਆਦਾ ਗੇਨ ਕੀਤਾ ਆ। 22 ਦੀ ਵਿਧਾਨ ਸਭਾ ਦੇ ਵਿੱਚ ਭਾਜਪਾ ਦੀ ਤਕਰੀਬਨ 6% ਵੋਟ ਸੀ, ਜਿਹੜੀ ਹੁਣ ਵੱਧ ਕੇ ਤਕਰੀਬਨ 19% ਵੋਟ ਹੋ ਗਈ ਹੈ। ਸੋ ਇਹ ਬਹੁਤ ਵੱਡਾ ਇੱਕ ਗੇਨ ਹੈਗਾ। ਤਕਰੀਬਨ 12-13% ਅਸੀਂ ਪੰਜਾਬ ਦੇ ਵਿੱਚੋਂ ਜਿਹੜੀ ਹੈ ਟੋਟਲ ਵੋਟ ਭਾਜਪਾ ਨੇ ਅੱਗੇ ਨਾਲੋਂ ਵਧਾਈ ਹੈਗੀ ਹੈ। ਔਰ ਮੈਂ ਇਸ ਗੱਲ ਲਈ ਵੀ ਦੱਸਦਾ ਕਿ ਜਿਹੜੀ ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਆਈ ਸੀ, ਕਿੱਥੇ ਉਹਨਾਂ ਦੀ ਤਕਰੀਬਨ 42% ਵੋਟ ਤੋਂ ਅੱਜ ਘਟ ਕੇ 26% ਰਹਿ ਗਈ ਹੈ। ਔਰ ਕਾਂਗਰਸ ਵੀ ਤਕਰੀਬਨ ਉੱਥੇ ਆ, 2-3% ਵੋਟ ਉਹਨਾਂ ਦੀ ਜਿਹੜੀ 26, 23 ਸੀਗੀ, 23 ਤੋਂ ਉਹਨਾਂ ਦੀ 26 ਹੋ ਗਈ ਹੈ। ਪਰ ਭਾਜਪਾ ਨੂੰ ਸਭ ਤੋਂ ਵੱਡਾ ਗੇਨ ਇਹ ਹੋਇਆ ਕਿ ਅਸੀਂ 6% ਤੋਂ ਵਧਾ ਕੇ ਤੇ ਅਸੀਂ ਅੱਜ 18.5, 19% ਦੇ ਉੱਤੇ ਲੈ ਕੇ ਆ ਗਏ ਹਾਂ। ਸੋ ਮੈਨੂੰ ਆਸ ਆ, ਉਮੀਦ ਹੈ ਕਿ ਜਿਹੜੇ ਲੋਕਾਂ ਨੇ ਫਤਵਾ ਦਿੱਤਾ, ਉਹ ਚਾਹੇ ਸੈਂਟਰ ਦੇ ਵਿੱਚ ਤੀਜੀ ਵਾਰ ਫਿਰ ਤੋਂ ਮੋਦੀ ਸਾਹਿਬ ਦੀ ਰਹਿਨੁਮਾਈ ਦੇ ਥੱਲੇ ਭਾਜਪਾ ਦੀ ਸਰਕਾਰ ਬਣਨ ਲੱਗੀ ਹੈ। ਮੈਂ ਉਹ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ। ਭਾਜਪਾ ਵਾਲਿਆਂ ਨੂੰ ਖਾਸ ਤੌਰ ਤੇ ਇਸ ਗੱਲ ਲਈ ਧੰਨਵਾਦ ਵੀ ਕਰਦਾ ਕਿ ਤੁਸੀਂ ਹੰਸ ਜੀ ਦਾ ਚਾਹੇ ਇੱਕ ਪੱਖ, ਇੱਕ ਪਰਸਨਲੀ ਵਿਰੋਧ ਹੋਣ ਦੇ ਬਾਵਜੂਦ ਵੀ ਤੁਸੀਂ ਸਾਰਿਆਂ ਨੇ ਇੰਨਾ ਮਾਣ ਦਿੱਤਾ। ਔਰ ਮੈਂ ਆਪਣੇ ਵੱਲੋਂ ਔਰ ਭਾਜਪਾ ਵੱਲੋਂ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਇਸ ਲੋਕ ਸਭਾ ਦੇ 9 ਦੇ 9 ਹਲਕਿਆਂ ਵਿੱਚ ਅਸੀਂ ਵਿਚਰਦੇ ਵੀ ਰਵਾਂਗੇ, ਪਰਸਨਲੀ ਵੀ ਆਉਂਦਾ ਜਾਂਦਾ ਰਹੂੰਗਾ ਔਰ ਤੁਹਾਨੂੰ ਵੀ, ਕਿਸੇ ਨੂੰ ਵੀ ਕਿਤੇ ਵੀ ਕੋਈ ਦੁੱਖ ਤਕਲੀਫ, ਹਰ ਵੇਲੇ ਤੁਹਾਡੇ ਨਾਲ ਚਟਾਨ ਵਾਂਗ ਖੜ੍ਹੇ ਹਾਂ। ਸੈਂਟਰ 'ਚ ਤੁਹਾਡੀ ਸਰਕਾਰ ਬਣ ਰਹੀ ਹੈ, ਪੰਜਾਬ ਦੇ ਵਿੱਚ ਉਹਦਾ ਪ੍ਰਭਾਵ ਬਹੁਤ ਵੱਡਾ ਪੈਣਾ ਆ। ਜਿੱਥੇ ਅੱਗੇ ਵੀ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਖੜ੍ਹੇ ਰਹੇ ਹਾਂ, ਹੁਣ ਵੀ ਹਮੇਸ਼ਾ ਸਾਰੇ 9 ਦੇ 9 ਹਲਕਿਆਂ ਦੇ ਵਿੱਚ ਹੀ ਪਰਸਨਲੀ ਵਿਚਰਾਂਗੇ, ਜਿੱਥੇ ਵੀ ਕਿਤੇ ਲੋੜ ਪਈ ਤੁਹਾਡੇ ਨਾਲ ਹਮੇਸ਼ਾ ਤੁਹਾਡੇ ਮੂਹਰੇ ਹੋ ਕੇ ਖੜਾਂਗੇ। ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਸੈਂਟੀਮੈਂਟਸ ਵੀ ਲੋਕਾਂ ਦੇ ਜੁੜੇ ਸੀ। ਉਹ ਹਵਾ ਜਿਹੜੀ ਆ ਉਹ ਅੱਗੇ ਵੀ ਪੰਜਾਬ 'ਚ 92 ਸੀਟਾਂ ਲੈ ਗਈ, ਉਹਨਾਂ ਨੇ ਕੀ ਸਵਾਰਤਾ, ਕੀ ਕਰਤਾ, ਉਹ ਵੀ ਤੁਹਾਡੇ ਸਾਹਮਣੇ ਆ। ਔਰ ਇਹ ਵੀ ਮੈਂ ਸਮਝਦਾ ਕਿ ਇੱਕ ਹਵਾ ਹੀ ਇਸ ਤਰ੍ਹਾਂ ਦੀ ਚੱਲ ਗਈ ਜਿਹਦੇ ਨਾਲ ਇਹਦਾ ਕਾਫੀ ਭਾਜਪਾ ਦਾ ਵੀ ਨੁਕਸਾਨ ਹੋਇਆ ਔਰ ਮੈਂ ਸਮਝਦਾ ਕਿ ਪੰਜਾਬ ਦਾ ਵੀ ਇਹ ਨੁਕਸਾਨ ਹੈਗਾ। ਔਰ ਮੈਨੂੰ ਤਾਂ ਇਸ ਗੱਲ 'ਤੇ ਤਰਸ ਵੀ ਆਉਂਦਾ ਕਿ ਜਿਹੜੇ ਦੂਜੀ ਪਾਰਟੀਆਂ ਦੇ, ਚਾਹੇ ਭਾਜਪਾ ਦੇ ਸੀ, ਅਸੀਂ ਬੈਠੇ ਸੀਗੇ, ਲੋਕਾਂ ਨੂੰ ਕੋਈ ਕੰਮ ਪੈਂਦਾ ਸਾਡੇ ਕੋਲ ਆਉਂਦੇ। ਜਿਹੜੇ ਅੱਜ ਸਾਡੇ MP ਸਾਹਿਬ ਜਿੱਤੇ ਆ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ, ਪਰ ਜੇ ਲੋਕਾਂ ਨੂੰ ਕੰਮ ਪੈ ਗਿਆ, ਲੱਭਣੇ ਕਿੱਥੇ ਆ? ਉਹਨਾਂ ਦਾ ਕੌਣ ਇੱਥੇ ਖੈਰ ਖਵਾਹ ਜਿਹਨੂੰ ਲੋਕ ਆਪਣਾ ਕੋਈ ਕੰਮ ਜਾਂ ਕੋਈ ਆਪਣਾ ਦੁੱਖ ਤਕਲੀਫ ਦੱਸਿਆ ਕਰਨਗੇ?
ਸਰ, ਪਹਿਲਾਂ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਨਾਲ ਮਿਲ ਕੇ ਇਲੈਕਸ਼ਨ ਲੜਦੀ ਹੁੰਦੀ ਸੀ।
ਜੀ।
ਤੇ ਜੇ ਅੱਜ ਮਿਲ ਕੇ ਲੱਗੀ ਹੁੰਦੀ, ਦੋਨਾਂ ਦਾ ਜਿਹੜਾ ਵੋਟ ਪਰਸੈਂਟੇਜ ਮਿਲਾ ਲਈਏ, ਫਿਰ ਕੁਝ ਰਿਜ਼ਲਟ ਕੁਝ ਹੋਰ ਹੋ ਸਕਦਾ ਜੀ?
ਦੇਖੋ, ਇਹ ਪਾਰਟੀਆਂ ਨੇ ਦੋਹਾਂ ਦੀਆਂ ਨੇ, ਵੱਡੇ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ, ਉਹਨਾਂ ਨੇ ਫੈਸਲਾ ਲੈਣਾ ਹੁੰਦਾ। ਇਹ ਗੱਲ ਚੱਲੀ ਵੀ ਸੀਗੀ, ਪਰ ਕਾਰਨ ਕੀ ਹੋਣਗੇ ਇਹਦਾ ਮੈਨੂੰ ਪਤਾ ਨਹੀਂ, ਪਰ ਉਹ ਇਹ ਹੈ ਕਿ ਉਹ ਸਿਰੇ ਨਹੀਂ ਚੜ੍ਹ ਸਕੀ। ਹਾਂ, ਤੁਹਾਡੇ ਵਾਲੀ ਗੱਲ ਹੈ, ਜੇ ਆਪਾਂ ਇਹਨੂੰ ਕੰਪੈਰੀਜ਼ਨ ਜੁਆਇੰਟ ਕਰਕੇ ਦੇਖੀਏ ਤਾਂ ਵਾਕਿਆ ਹੀ ਉਹ 19% ਪਲੱਸ ਜਿਹੜਾ ਅਕਾਲੀ ਦਲ ਹੈਗਾ, ਉਹ ਬੇਸ਼ੱਕ ਅੱਗੇ ਨਾਲੋਂ ਡਿੱਗਿਆ, 20.5% ਤੋਂ 13 'ਤੇ ਆ ਗਿਆ, ਪਰ 13 ਦੇ ਨਾਲ ਜੇ ਤੁਸੀਂ 19 ਰਲਾ ਲਓ ਤੇ ਉਹ ਇੱਕ ਹਵਾ ਜਿਹੀ ਵੀ ਨਾਲ ਰਲ ਜਾਂਦੀ ਹੁੰਦੀ। ਪਰ ਇਹ ਫੈਸਲਾ ਪਾਰਟੀਆਂ ਦੇ ਵੱਡੇ ਪੱਧਰ ਦਾ ਹੈਗਾ, ਉਹਦੇ 'ਤੇ ਆਪਾਂ ਕੁਛ ਨਹੀਂ ਕਰ ਸਕਦੇ। ਪਰ ਹਾਂ, ਇੰਨਾ ਜ਼ਰੂਰ ਹੈ ਕਿ ਆਪਾਂ ਭਾਜਪਾ ਨੂੰ ਅੱਗੇ ਨਾਲੋਂ ਤਕੜੀ ਕੀਤਾ ਵੀ ਹੈ ਔਰ ਅੱਗੇ ਨਾਲੋਂ ਹੋਰ ਜ਼ਿਆਦਾ ਮਿਹਨਤ ਕਰਾਂਗੇ ਤਾਂ ਕਿ ਆਉਣ ਵਾਲੀ ਜਿਹੜੀ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ, ਭਾਜਪਾ ਉਹਦੇ ਵਿੱਚ ਚੰਗੀ ਬਹੁਮਤ ਲਿਜਾ ਕੇ ਜਿੱਤ ਹਾਸਲ ਕਰ ਸਕੂਗੀ ਫਿਰ ਤੋਂ।
ਹਾਂਜੀ ਗੌਰਵ ਜੀ, ਕੀ ਕਹਿਣਾ ਹੈ?
ਮੈਂ ਬਾਬਾ ਸ਼ੇਖ ਫਰੀਦ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਫਰੀਦਕੋਟ ਜ਼ਿਲ੍ਹੇ ਦੇ ਤੇ ਫਰੀਦਕੋਟ ਹਲਕੇ ਦੇ ਵੋਟਰਾਂ ਦਾ ਧੰਨਵਾਦ ਕਰਦਾ ਤੇ ਸਮੁੱਚੀ ਲੋਕ ਸਭਾ ਦੇ ਵੋਟਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿੰਨਾ ਵੀ ਵਿਸ਼ਵਾਸ ਦਿਵਾਇਆ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ ਜੀ। ਤੁਹਾਨੂੰ ਪਤਾ ਹੋਊਗਾ ਠੀਕ ਆ ਕਿ ਗਲਤ ਆ।
ਮੌਕਾ ਤਾਂ ਵਧੀਆ ਰਿਹਾ ਭਾਜੀ ਪੂਰਾ।
ਮੋਗੇ ਦਾ ਵਧੀਆ ਭਾਜੀ ਨੇ।
ਕਰ ਲਿਆ।
ਹਾਂਜੀ ਸਰ।
ਮਾੜਾ ਜਿਹਾ ਇੱਧਰ ਪੰਡਤ ਜੀ। ਜੈ ਸ਼੍ਰੀ ਰਾਮ।
ਸਤਨਾਮ। ਚਲੋ ਜੀ।
ਹਾਂਜੀ ਸਰ, ਕੀ ਕਹਿਣਾ, ਅੱਜ ਇਲੈਕਸ਼ਨ ਸਾਹਮਣੇ ਆਇਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੇਰੇ ਨਾਲ ਇੱਥੋਂ ਫਰੀਦਕੋਟ ਤੋਂ ਪ੍ਰਧਾਨ ਜੀ ਬੈਠੇ ਨੇ, ਗੌਰਵ ਜੀ ਸਾਡੇ ਲੋਕ ਸਭਾ ਫਰੀਦਕੋਟ ਦੇ ਕਨਵੀਨਰ ਨੇ, ਵਿਜੇ ਜੀ ਬੈਠੇ, ਔਰ ਮੈਂ ਬਤੌਰ ਇੰਚਾਰਜ ਲੋਕ ਸਭਾ ਫਰੀਦਕੋਟ ਸਮੁੱਚੇ ਸਾਡੇ ਜਿਹੜੇ ਵੋਟਰਸ ਨੇ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਜੇ ਅਸੀਂ ਅੱਜ ਦੇ ਹਾਲਾਤਾਂ ਨੂੰ ਦੇਖੀਏ ਤਾਂ ਬੇਸ਼ੱਕ ਅਸੀਂ 22 ਵਾਲੀ ਜਿਹੜੀ ਇਲੈਕਸ਼ਨ ਸੀਗੀ ਵਿਧਾਨ ਸਭਾ ਵਾਲੀ, ਉਹਦੇ ਵਿੱਚ ਤਕਰੀਬਨ ਹੀ ਇਹ ਹੀ 9 ਹਲਕੇ ਜਿਹੜੇ ਆ ਲੋਕ ਸਭਾ ਦੇ, ਉਹਨਾਂ ਦੇ ਵਿੱਚੋਂ ਕਰੀਬ ਸਾਨੂੰ 20,000 ਤੋਂ ਵੀ ਥੱਲੇ ਵੋਟ ਪਈ ਸੀ। ਔਰ ਅੱਜ ਇਸ ਲੋਕ ਸਭਾ ਦੇ ਵਿੱਚ ਅਸੀਂ 1.25 ਲੱਖ ਵੋਟ ਜਿਹੜੀ ਹੈਗੀ ਆ ਸਾਡੇ ਸਤਿਕਾਰਯੋਗ Hans Raj Hans ਜੀ ਭਾਜਪਾ ਦੇ ਚੋਣ ਨਿਸ਼ਾਨ ਤੇ ਲੈ ਕੇ ਗਏ ਆ। ਮੈਂ ਸਮੁੱਚੇ ਉਹ ਜਿਹੜੇ ਵੋਟਰਸ ਨੇ, ਸਮੁੱਚੇ ਉਹ ਜਿਹੜੇ ਵਰਕਰਸ ਨੇ ਜਿਨ੍ਹਾਂ